ਦੋਸਤੋ, ਇਹ ਜਿਹੜਾ ਆਦਮੀ ਤੁਸੀਂ ਦੇਖ ਰਹੇ ਹੋ ਨਾ ਫਿੱਕੀ ਗੁਲਾਬੀ ਪੱਗ ਦੇ ਵਿੱਚ, ਇਹ ਕੋਈ ਆਮ ਦਿਹਾੜੀਦਾਰ ਇਨਸਾਨ ਨਹੀਂ। ਇਹ ਕਹਿੰਦਾ ਕਹਾਉਂਦਾ ਜੱਟਾਂ ਦਾ ਪੁੱਤ ਅਤੇ ਪਿੰਡ ਦੀ ਕਮਾਨ ਨੂੰ ਸੰਭਾਲਣ ਵਾਲਾ ਮੋਹਤਬਾਰ ਬੰਦਾ, ਪਿੰਡ ਦਾ ਸਰਪੰਚ ਹੈ। ਇਸ ਬੰਦੇ ਨੂੰ ਕੋਈ ਸ਼ੌਂਕ ਨਹੀਂ ਵੀ ਵੜ ਕੇ ਕਹੀ ਚੱਕ ਕੇ ਕੰਮ ਕਰੇ। ਇਹ ਬੰਦਾ ਨਾ ਖੜ੍ਹ ਕੇ ਮਜ਼ਦੂਰਾਂ ਤੋਂ ਕੰਮ ਕਰਵਾ ਸਕਦਾ ਉਂਗਲ ਦੀ ਪਾਵਰ 'ਤੇ। ਪਰ ਇਹ ਸਰਪੰਚ ਦੇ ਵਿੱਚ ਨਾ ਇੰਨਾ ਜਨੂੰਨ ਆ, ਇਹਦਾ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਸੈੱਟ ਆ, ਪਰ ਫਿਰ ਵੀ ਇਹ ਬੰਦੇ ਦਾ ਨਾ ਪਿੰਡ ਨਾਲ ਮੋਹ ਇੰਨਾ ਕਿ ਕੈਨੇਡਾ ਵੱਲ ਇਹਦਾ ਮੂੰਹ ਨਹੀਂ ਜਾਂਦਾ। ਪਿੰਡ ਨੂੰ ਤਿਆਰ ਕਰਨ 'ਚ, ਪਿੰਡ ਨੂੰ ਸੋਹਣਾ ਬਣਾਉਣ 'ਚ ਪੂਰਾ ਜ਼ੋਰ ਲੱਗਿਆ ਹੋਇਆ। ਇੱਦਾਂ ਦੇ ਸਰਪੰਚ ਕਿੱਥੇ ਕਿੱਥੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ। ਜੇ ਤੁਸੀਂ ਵੀ ਕਦੇ ਦੇਖਿਆ ਐਵੇਂ ਸਰਪੰਚ ਖੁਦ ਕੰਮ ਕਰਦਾ ਤਾਂ ਕਮੈਂਟ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦੇਣਾ।